ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠੀਕ ਆ। ਤੇ ਅੱਜ ਦਾ ਸਾਡਾ ਵਲੌਗ ਹੈਗਾ ਆ ਜੀ, ਆਪਾਂ ਇੱਕ ਸਪੈਸ਼ਲ ਡਿਸ਼ ਬਣਾਉਣੀ ਆ।
ਹਾਂ, ਵਿੱਚ ਭਰਿਆ ਹੁੰਦਾ।
ਆਲੂ ਆਪਾਂ ਲੰਬੇ ਲੰਬੇ ਕੱਟ ਕੇ ਤੇ ਇੱਕ ਆਪਾਂ ਮਸਾਲਾ, ਬਸ ਸਪੈਸ਼ਲ ਮਸਾਲਾ ਪਾਉਣਾ, ਫਿਰ ਉਹਨੂੰ ਆਪਾਂ ਤਲ ਦੇਣਾ। ਤੇ ਉਹ ਡਿਸ਼ ਹੈ ਜੀ ਅੱਜ ਬਹੁਤ ਵਧੀਆ ਸਾਡੀ ਸਪੈਸ਼ਲ ਡਿਸ਼ ਹੈ ਜੀ। ਤੇ ਗਾਇਸ, ਨਾਲੇ ਹੁਣ ਆਪਾਂ ਕੱਲ ਵਲੌਗ ਨਹੀਂ ਪਾ ਸਕੇ ਤੇ ਕਿਉਂਕਿ ਕੱਲ ਆਪਾਂ ਬਿਜ਼ੀ ਸੀ ਥੋੜੇ ਜਿਹੇ, ਕਿਉਂਕਿ ਕੰਮ ਚੱਲਣ ਦਾ ਘਰ ਸਾਡਾ ਲੱਕੜ ਦਾ ਤੇ ਟਾਇਲ ਦਾ, ਤੇ ਇਸ ਚੱਕਰ 'ਚ ਆਪਾਂ ਥੋੜੇ ਜਿਹੇ ਬਿਜ਼ੀ ਸੀ ਹਜੇ। ਉਹ ਵੀ ਤੁਹਾਨੂੰ ਵਲੌਗ ਦਿਖਾਉਣੇ ਆ। ਤੇ ਗਾਇਸ, ਸਾਡੇ ਇੱਕ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ। ਕੁਝ ਨੈਗੇਟਿਵ ਕਮੈਂਟ ਵੀ ਆਉਂਦੇ, ਬਟ ਆਪਾਂ ਪਰਵਾਹ ਨਹੀਂ ਕਰਦੇ ਨੈਗੇਟਿਵ ਕਮੈਂਟ ਦੀ। ਤੇ ਬਾਕੀ ਤੁਹਾਨੂੰ ਅੱਜ ਦੀ ਸਪੈਸ਼ਲ ਡਿਸ਼ ਦਿਖਾਉਂਦੇ ਆ, ਤੇ ਨਾਲ ਕੀ ਆਪਾਂ ਲੱਗੇ ਖਾਣ ਦੁਪਹਿਰ ਦੇ ਟਾਈਮ ਤੇ, ਤੇ ਆਪਾਂ ਨਾਲ ਲੱਗੇ ਜੀ ਡਿਸ਼ ਬਣਾਉਣ, ਤੇ ਨਾਲ ਤੁਹਾਨੂੰ ਵਿਖਾਉਂਦੇ ਆ ਜੀ ਵਲੌਗ ਦੇ ਵਿੱਚ। ਆਇਆ ਜੀ ਸਾਡੀ ਮੰਮੀ, ਕੀ ਕਰਨ ਲੱਗੇ?
ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਮੈਂ ਆਟਾ ਗੁੰਨਣ ਲੱਗੀ।
ਮੰਮੀ ਲੱਗੀ ਆਟਾ ਗੁੰਨਣ, ਰੋਟੀ ਵੀ ਲਾਉਣੀ ਆ।
ਦੋ ਦੋ ਪਰੌਂਠੇ ਬਣਾ ਕੇ ਤਿੰਨ।
ਗਾਇਸ, ਪਾਪਾ ਮੇਰੇ ਲੈ ਕੇ ਆਏ ਆ ਜੀ ਇੱਕ ਸਪੈਸ਼ਲ ਚੀਜ਼। ਇਹ ਵੈਸੇ ਪਤੀਸਾ, ਪਰ ਇਹਨੂੰ ਕਹਿ ਨਹੀਂ ਨਾ ਸਕਦੇ ਆਪਾਂ ਪਤੀਸਾ। ਇਹ ਨਵੇਂ ਰਿਵਾਜ ਦਾ ਪਤੀਸਾ ਆ ਗਿਆ ਹੈ ਜੀ। ਤੇ ਸਮੋਸੇ ਲੈ ਕੇ ਆਏ ਗਾਇਸ, ਪਾਪਾ ਸਮੋਸੇ ਲੈ ਕੇ ਆਏ ਆ ਤੇ ਆਪਾਂ ਪਾਰਟੀ ਕਰਨ ਲੱਗੇ ਆ, ਨਾਲੇ ਆਪਾਂ ਆਲੂ ਹੀ ਲੱਗੇ ਬਣਾਉਣ। ਤੇ ਮੰਮੀ ਆਟਾ ਦਾ, ਚਾਹ ਦਿੱਤੀ ਮੰਮੀ ਨੇ ਧਰ। ਤੇ ਇਹ ਆ ਜੀ ਸਾਡਾ ਅੱਜ ਦਾ ਸਪੈਸ਼ਲ ਮਸਾਲਾ, ਜਿਹੜਾ ਆਪਾਂ ਮੇਲੇ ਚੋਂ ਲੈ ਕੇ ਆਏ ਇੰਟਰਨੈਸ਼ਨਲ ਟ੍ਰੇਡ ਫੇਅਰ ਤੋਂ, ਰਣਜੀਤ ਐਵਨਿਊ ਲੱਗਾ ਵਾ। ਤੇ ਉਹ ਗਾਇਸ, ਸੌਰੀ, ਹਜੇ ਵਲੌਗ ਹੋਣੇ ਆ, ਪਾਏ ਨਹੀਂ, ਟਾਈਮ ਨਹੀਂ ਲੱਗਾ, ਤੇ ਇਸ ਕਰਕੇ ਉਹ ਵਲੌਗ ਵੀ ਵਿਖਾਵਾਂਗੇ, ਤੇ ਉਹਦੇ ਵਿੱਚ ਵੀ ਮੈਂ ਦਿੱਤਾ ਸੀ। ਤੇ ਇਹ ਆਪਾਂ ਦੋ ਲੈ ਕੇ ਆਏ ਆ, ਮੀਨਸ ਇੱਕ ਨਾਲ ਇੱਕ ਇਹ ਫ੍ਰੀ ਦਿੱਤਾ ਉਹਨਾਂ ਨੇ। 300 ਦੇ ਆਏ ਦੋਵੇਂ। ਤੇ ਹੁਣ ਆਟਾ ਗੁੰਨਦੀ ਮੰਮੀ ਤੇ ਮੈਂ ਜਦੋਂ ਲੰਬੇ ਲੰਬੇ ਆਲੂ ਛਿੱਲਣ ਲੱਗੀ ਆ, ਤੇ ਤੁਹਾਨੂੰ ਹੁਣ ਇਹਦੀ ਸਾਰੀ ਰੈਸਪੀ ਵਿਖਾਵਾਂਗੇ ਜੀ। ਆਪਾਂ 6 ਆਲੂ ਲੈ ਲਏ ਆ, ਆਟਾ ਗੁੰਨਿਆ ਗਿਆ ਮੰਮੀ ਦਾ, ਤੇ ਮੰਮੀ ਹੁਣ ਮੈਂ ਛਿੱਲ ਪੀਲ ਕਰੂੰਗੀ ਤੇ ਮੰਮੀ ਲੰਬੇ ਲੰਬੇ ਕੱਟੂਗੀ।
Hello guys.
Guys, ਆਪਾਂ ਮੰਮੀ ਦਾ ਪਈ ਆ ਜੀ ਲੰਬੇ ਲੰਬੇ ਚੀਰਨ, ਇਹਨਾਂ ਨੂੰ ਸੈੱਟ ਕਰਨਾ। ਉਧਰ ਮੈਂ ਧਰ ਦਿੱਤੀ ਜੀ ਕੜਾਈ ਆਪਣੀ। ਹਾਂਜੀ ਗਾਇਸ, ਮੰਮੀ ਛਿੱਲਣ ਦੀ ਆ, ਹੋਰ ਕਰਨ ਦੀ ਵਾ। ਮੈਂ ਤੱਕ ਮਸਾਲਾ ਖੋਲਾਂ। ਗਾਇਸ, ਚਾਹ ਬਣ ਗਈ ਹੈ ਜੀ ਸਾਡੀ ਤੇ ਮੰਮੀ ਛਿੱਲਣ ਲੱਗ ਪਈ ਆ।
Hello guys.
ਇੱਧਰ ਪਾਪਾ ਆ ਗਏ ਵੇਖਣ ਦੇ ਕੀ ਕੰਮ ਕਰਨ ਦੇ। ਪਾਪਾ ਨੂੰ ਹੁਣ ਲੱਗੀ ਹੋਣੀ ਭੁੱਖ, ਦੁਪਹਿਰ ਦਾ ਸਮਾਂ ਹੋਇਆ ਵਾ ਤੇ ਆਪਾਂ ਸੋਚਿਆ ਕਿ ਚਲੋ ਆਪਾਂ ਕੁਝ ਖਾਂਦੇ ਵੱਖਰਾ ਜਿਹਾ। ਗਾਇਸ, ਆਲੂ ਹੋ ਗਏ ਜੀ ਪੀਲ, ਮੰਮੀ।
ਕਰਨ ਦੇ ਪਈ ਆ, ਵੇਖ ਸਕਦੇ ਜੋ। ਇਹ ਇੱਦਾਂ ਲੰਬੇ ਲੰਬੇ ਬਸ ਮੰਮੀ। ਇਹਨਾਂ ਨੂੰ ਗਾਇਸ ਲੱਗੇ ਜੀ ਆਪਾਂ ਧੋਣ, ਤੇ ਟੂਟੀ ਥੱਲੇ ਜੀ ਰੱਖਦੇ ਆ। ਤੇ ਗਾਇਸ ਆਪਾਂ ਪਿੰਕ ਛਿੱਕੂ ਚ ਪਾ ਕੇ ਆਪਾਂ ਲੱਗੇ ਧੋਣ ਚੰਗੀ ਤਰ੍ਹਾਂ। ਇਹਨੂੰ ਆਪਾਂ ਇੱਥੇ ਰੱਖਦੇ ਪਾਣੀ ਨਿਕਲ ਜੇ। ਵੇਖ ਸਕਦੇ ਜੇ, ਹੁਣ ਇਹ ਪਾਣੀ ਨਿਚੜ ਜੂਗਾ ਤੇ ਹੋਰ ਆਪਾਂ ਇਹਦੇ ਚ ਪਾ। ਗਾਇਸ, ਮੰਮੀ ਨੇ ਤੇਲ ਦਿੱਤਾ ਪਾ, ਮੈਂ ਆਲੂ ਲੈ ਆਈ, ਮੈਂ ਕੁਝ ਆਲੂ ਵਿੱਚ ਪਾਤੇ ਆ। ਆਪਾਂ ਇੱਥੇ ਸਿੰਪਲ ਮਸਾਲਾ ਲੱਗੇ ਪਾਉਣ। ਮੰਮੀ ਵੇਟ ਕਰਨ ਦੀ ਕਿ ਤੇਲ ਗਰਮ ਹੋ ਜਾਏ ਬਣਾਉਣਾ ਤੱਕ। ਆਇਆ ਜੀ ਸਾਡਾ ਮਸਾਲਾ, ਆਪਾਂ ਕੱਢਣ ਲੱਗੇ ਹਾਂ। ਗਾਇਸ, ਮਸਾਲਾ ਇਦਾਂ ਦਾ ਨਿਕਲਿਆ। ਕਿੰਨੇ ਚਮਚੇ ਮੰਮੀ? ਦੋ। ਮੰਮੀ ਨੇ ਪਾਤਾ ਹੈ। ਵੇਖ ਸਕਦੇ ਜੇ, ਆਪਾਂ ਕੁਝ ਨਹੀਂ ਆਲੂ ਰੱਖੇ ਸਿੰਪਲ, ਹੋਰ ਕੁਝ ਨਹੀਂ ਪਾਇਆ। ਤੁਹਾਡੇ ਸਾਹਮਣੇ ਹੀ ਆਲੂਆਂ ਦਾ। ਬੜੇ ਕਰਾਰੇ ਬਣਨੇ ਜੋ ਗਾਇਸ, ਬਹੁਤ ਟੇਸਟੀ ਉਦੋਂ ਖਾ ਕੇ ਆਏ ਸੀ। ਥੋੜਾ ਜਿਹਾ, ਥੋੜਾ ਜਿਹਾ ਹੀ ਪਾਣੀ ਪਾਉਣਾ ਹੈ। ਮਿਰਚ ਦੀ ਸਮੈਲ ਆਉਂਦੀ ਨਾ ਮੰਮੀ, ਉਹਨਾਂ ਨੇ ਮੈਨੂੰ ਲੱਗਦਾ ਮਸਾਲੇ ਇਦਾਂ ਦੇ ਬਣਾਏ ਕਿ ਵਿੱਚ ਨੂੰ ਪਹਿਲਾਂ ਮਿਕਸ ਕੀਤਾ ਸੀ। ਹੋਰ ਪਾਉਣਾ?
ਥੋੜਾ ਪਾ ਦੇ।
ਇੱਕ ਸਪੂਨ ਵੈਸੇ ਪਾਤਾ ਕਿਉਂਕਿ ਥੋੜਾ ਸੀ। ਗਾਇਸ, ਮੰਮੀ ਵਿੱਚ ਡੈ ਪਈ ਪਾਉਣ। ਹੁਣ ਜਦੋਂ ਫਰਾਈ ਹੋਣਗੇ, ਹੁਣ ਜਦੋਂ ਮਤਲਬ ਲਾਈਟ ਜਿਹੇ ਬਰਾਊਨ ਹੋਣਗੇ, ਬਰਾਊਨ ਨਹੀਂ, ਰੈੱਡ ਕਲਰ ਦੇ ਹੋਣੇ। ਬਸ ਕਰਨ ਵਾਧੂ। ਵੇਖ ਸਕਦੇ ਜੋ, ਇਦਾਂ ਦਾ ਆਇਆ ਇਹਦਾ ਕਲਰ। ਗਾਇਸ, ਅਜੇ ਹੋਣ ਦੇ ਹੈ ਜੀ।
ਹੋ ਗਏ, ਹੋ ਗਏ ਆ ਜੀ ਗਾਇਸ। ਇਹ ਇੱਕ ਹਿਸਾਬ ਦੇ ਮਤਲਬ ਫਰੈਂਚ ਫਰਾਈਜ਼ ਆ, ਪਰ ਵੇਖ ਸਕਦੇ ਹੋ ਕਿ ਆਪਾਂ ਮਸਾਲਾ ਕੀ ਯੂਜ਼ ਕੀਤਾ, ਕੋਈ ਵੇਸਣ ਨਹੀਂ, ਕੋਈ ਕੁਝ ਨਹੀਂ, ਸਿੰਪਲ ਆਪਾਂ ਯੂਜ਼ ਕੀਤਾ। ਪਾ ਤੇ ਹੁਣ ਮੰਮੀ ਨੈਕਸਟ ਲੱਗੀ ਇਹਦੇ ਵਿੱਚ ਫੁੱਲ ਪਾਉਣ। ਆ ਵੇਖ ਸਕਦੇ ਜੇ ਗਦ ਬਣ ਗਈ ਅੱਜ। ਫੇਰ ਆਪਾਂ ਗਾਇਸ ਮੰਮੀ ਨੇ ਫੇਰ 2 ਸਪੂਨ ਪਾਤੇ ਆ ਵਿੱਚ। ਤੇ ਗਾਇਸ ਮੰਮੀ ਨੇ ਸੈਕਿੰਡ ਪੂਲ ਵੀ ਦਿੱਤਾ ਜੀ ਪਾ। ਹੁਣ ਇਹ ਥਰਡ ਪੂਲ ਚ ਮੰਮੀ ਫੇਰ ਲੱਗੀ ਮਸਾਲਾ ਪਾਉਣ। ਤੇ ਮੈਂ ਵੀ ਵੇਖਣੀ ਟੇਸਟ ਕਰਕੇ ਕਿ ਉਹ ਟੇਸਟ ਆਉਂਦਾ। ਟੇਸਟੀ ਆ ਗਾਇਸ।
ਹੈਲੋ ਗਾਇਸ, ਹੁਣ ਰੋਬਨ ਬਣਾ ਰਹੀ ਸੀ। ਹੁਣ ਰੋਬਨ ਦੇ ਬਣਾਉਣ ਮੈਂ ਕਹਿ ਗਈ ਹੁਣ ਗਰਮੀ ਲੱਗਣ ਡਈ ਸੀ ਥੋੜੀ ਜਿਹੀ।
ਮੈਂ ਡੈ ਪਈ ਬਣਾਉਣ, ਆਲੂ ਹਜੇ ਪਏ ਆ।
ਹੁਣ ਰੋਬਨ ਦਾ ਵੀ ਬਣਾਉਣ, ਆਲੂ ਪਏ ਸੀ ਤੇ ਮੈਂ ਕਿਹਾ ਬਣਾ ਦੇ। ਦੇਖ ਸਕਦੇ ਹੋ ਤੁਸੀਂ ਗਾਇਸ।
ਜੇ ਰੋਟੀ ਵੀ ਲਾਉਣੀ ਮੰਮੀ ਨੇ ਹਨਾ।
ਹਾਂ, ਰੋਟੀ ਪਕਾਉਣੀ ਹੈ ਜੀ ਮੈਂ, ਫਿਰ ਮੈਂ ਬਣਾ ਲੈ ਪਹਿਲਾਂ।
ਗਾਇਸ ਹੁਣ ਹਜੇ ਹੁੰਦੇ ਆ ਜੀ। ਗਾਇਸ ਬਣਦੇ ਆ, ਹੁਣ ਤੁਹਾਨੂੰ ਮਿਲਾਂਗੇ ਜਦੋਂ ਪੂਰੇ ਰੈਡੀ ਹੋ ਜਾਣਗੇ। ਬੈਕ ਟੂ ਵਲੌਗ ਬਾਅਦ ਵਿੱਚ ਮਿਲਦੇ ਆ।